ਚੈੱਕ ਕਰਦੇ ਹੋਏ ਵੀ ਕਰਾਫਟ ਸਹੀ ਤੇ ਕਿਸ ਤਰ੍ਹਾਂ ਲੱਗੂਗਾ।
ਲੋਕੀ ਸਿਰਾਂ ਤੇ ਬੰਨਦੀਆਂ ਸੀ।
ਵਾਹ, ਬੁੜੀਆਂ ਸਿਰ ਤੇ ਬੰਨ੍ਹਦੇ ਰੁਮਾਲ ਜਿਹੜਾ
ਤੇ ਤੂੰ ਤਾਂ
ਵਿਆਹ ਤੇ ਰੋਟੀਆਂ ਘਰੇ ਹੀ ਦੱਬੀ ਆਉਂਦੇ ਐ।
ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ, ਤੂੰ ਵੀ ਸਿਰ ਤੇ ਲੈ।
ਕਿਉਂ?
ਅੱਜ ਤੇਰੇ ਸ਼ਗਨਾਂ ਦਾ ਦਿਨ ਆ, ਕਿਹੋ ਜਿਹਾ ਫੀਲ ਹੋ ਰਿਹਾ?
ਬਹੁਤ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ guys, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ guys, ਜਿੱਦਾਂ ਕਿ gursharn Sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁੱਡ ਮਾਰਨਿੰਗ ਕਹਿੰਦੇ ਮੇਰੇ ਵੀਰੋ, ਅੱਜ ਗੱਗੂ ਹੋਣੀ ਵਿਆਹ ਦਾ ਦੂਜਾ ਦਿਨ ਤੇ ਗੱਗੂ ਹੋਣੀ ਕਰਾਫਟ ਲਾ ਕੇ ਤਿਆਰੀਆਂ ਚੈੱਕ ਕਰਦੇ ਹੋਏ ਵੀ ਕਰਾਫਟ ਸਹੀ ਤੇ ਕਿਸ ਤਰ੍ਹਾਂ ਲੱਗੂਗਾ। ਗੱਗੂ, ਇਹ ਜ਼ਿਆਦਾ ਨਹੀਂ ਤੇਰੇ, ਮੈਨੂੰ ਲੱਗਦਾ ਗਿੱਚੀ ਤੇ ਨਹੀਂ ਚੜਿਆ ਪਿਆ ਹੈ ਮੰਮੀ?
ਇਹ ਲੋਕੀ ਸਿਰਾਂ ਤੇ ਬੰਨਦੀਆਂ ਸੀ।
ਵਾਹ, ਬੁੜੀਆਂ ਸਿਰ ਤੇ ਬੰਨ੍ਹਦੇ ਰੁਮਾਲ ਜਿਹੜਾ
ਤੇ ਤੂੰ ਤਾਂ ਲਮਕਾ ਕੇ ਤੇ ਤੁਰਿਆ।
ਗੱਗੂ, ਇਹ ਸਕਾਪ ਨੂੰ ਕਰਾਫਟ ਕਹਿ ਦੇਣਾ ਤੇ ਕੋਈ ਸਿਆਣਪ ਤੇ ਵਾਲੀ ਗੱਲ ਤੇ ਨਹੀਂ ਨਾ।
ਇਹ ਕਿੱਧਰੋਂ ਟਾਈ ਲੱਗਦੀ ਲੱਗਦਾ ਵਾ।
ਹੈ ਓਏ ਹਰਮਨਾ? ਮੈਂ ਕਿਹਾ ਸਕਾਪ ਨੂੰ ਕਰਾਫਟ ਕਹਿ ਦੇਣਾ ਕੋਈ ਸਿਆਣਪ ਵਾਲੀ ਗੱਲ ਤੇ ਨਹੀਂ।
ਬੁੜੀਆਂ ਬੁੜੀਆਂ ਸਿਰ ਤੇ
ਦੂਰੋਂ ਭੱਜ ਕੇ ਆ ਕੇ ਮੰਮੀ ਦੇ ਵਿੱਚ ਵੱਜਾ।
ਵੱਜ ਵੱਜ ਤੇ ਥੋੜਾ
ਵੱਜ
ਕਲਰ ਬਹੁਤ ਸੋਹਣਾ ਲੱਗ, ਬਹੁਤ ਸੋਹਣਾ ਗੱਗੂ ਰੰਗ ਲੱਗ ਰਿਹਾ ਤੇਰੇ ਉੱਤੇ, ਬਹੁਤ ਜੱਚ ਰਿਹਾ ਤੂੰ।
ਤੇਰਾ ਜਲੂਸ ਕਢਾ।
ਜਿਹੜਾ ਤੂੰ ਕਰਾਫਟ ਲਾ ਲਿਆ, ਐਂਡ ਐਂਡ ਇਹ ਦੁਨੀਆ ਤੋਂ ਤਾਂ ਲੈਵਲ ਦੀ ਸ਼ਾਇਦ।
ਥੱਲੇ ਵੀ ਵੇਖ ਉਹਦੀ।
ਥੱਲੇ ਕੀ ਹੈ? ਚੱਪਲਾਂ। ਓ ਵਾਹ, ਨਾਈਸ ਨਾਈਸ ਨਾਈਸ।
ਪਤਾ ਹੀ ਨਹੀਂ ਲੱਗਦਾ।
ਗਰੀਬੀ ਆ ਗਈ ਕਹਿ, ਉੱਤੇ ਕਰਾਫਟ ਲਾ ਕੇ ਥੱਲੇ ਚੱਪਲਾਂ ਅੱਡੋ ਅੱਡ। ਵਾਹ ਜੀ ਵਾਹ।
ਲਾਲ ਰੰਗ ਦੀ ਪੱਗ ਬੰਨਣੀ ਅੱਜ।
ਯੈਸ।
ਲਾਲ ਹੀ ਨਾ।
ਸਕੂਲ ਚਲੇ ਹਮ।
ਇਹ ਇਹ ਬਹੁਤ ਵਧੀਆ, ਇਹਨੂੰ ਜੇ ਇਹਨੂੰ ਨਾ ਨਾ ਪਿਆਈਏ, ਇਹ ਥੱਲੇ ਤਿਲਕਣ ਦਾ ਕੰਮ ਕਰਦਾ।
ਸਕੂਲ ਚਲੇ ਹਮ। ਆ ਬੜੀ ਭੈੜੀ ਆ।
ਮੋਚੂ।
ਗੱਗੂ, ਇੱਧਰ ਦੇਖੀ।
ਮੋਚੂ।
ਗੱਗੂ, ਇੱਧਰ ਦੇਖੀ। ਏ ਜਮਾਂ ਜਮਾਂ ਤੇਰੇ ਵਰਗਾ ਹੀ ਆ ਇਹ।
ਜਮਾਂ ਨਹੀਂ। ਵਿਆਹ ਤੇ ਰੋਟੀਆਂ ਘਰੇ ਹੀ ਦੱਬੀ ਆਉਂਦੇ ਐ।
ਓਏ ਉਹ ਕੀ ਘਰ ਤੂੰ ਦੱਸ ਮੇਰੇ ਬਾਰੇ।
ਘਰੋਂ ਗਾ ਜਾਈਏ ਰੱਜ ਕੇ, ਅੱਗੋਂ ਮਿਲਣ ਭੱਜ ਕੇ, ਘਰੋਂ ਜਾਈਏ ਭੁੱਖੇ, ਅੱਗੋਂ ਮਿਲਣ ਤੁੱਕੇ।
ਰੋਟੀ ਮੇਰੀ ਵੀ ਲਿਆ, ਮੈਂ ਵੀ ਫਿਰ ਰੱਜ ਕੇ ਜਾਵਾਂ। ਆ ਕੋਈ ਮੂੰਹ ਨਹੀਂ ਧੋਣਾ, ਕੋਈ ਕੁਛ ਨਹੀਂ। ਆ ਤੁਹਾਨੂੰ ਪ੍ਰੂਫ ਕਰਤਾ, ਇਹ ਬਿਨਾਂ ਨਹਾਤੇ ਜਾਂਦੇ ਆ।
ਧੋਤਾ ਮੂੰਹ ਧੋਤਾ, ਨਹਾਤੇ ਹੋਏ ਨਹੀਂ।
ਸਾਡੇ ਸ਼ੁਰੂ ਨੇ ਵਿਆਹ ਦੀਆਂ ਤਿਆਰੀਆਂ, ਤੂੰ ਵੀ ਸਿਰ ਤੇ ਲੈ ਕਰ ਫੁਲਕਾਰੀਆਂ। ਚਾਹੇ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? Good morning.
ਲੱਗਦਾ ਕਿ ਕੋਈ ਵੀ ਚੀਜ਼ ਆਪਦੀ ਨਹੀਂ ਹੈਗੀ।
ਸਾਰੀਆਂ ਬਗਾਨੀਆਂ ਆ।
ਸਿਰ ਤੋਂ ਲੈ ਕੇ ਪੈਰਾਂ ਤੱਕ
ਸਭ ਕੁਝ ਦਾ ਬਗਾਨਾ ਹੈ। ਜਮਾਂ ਨਹੀਂ ਬਗਾਨੇ ਲੱਗਦੇ, ਸੌਣ ਲੱਗੇ ਜਮਾਂ ਨਹੀਂ ਬਗਾਨੇ ਲੱਗਣ ਦੇ। ਉਹ ਵੇ ਤੂੰ ਚੜਾਈ ਕਿਉਂ?
ਕੇਲਾ ਟੰਗਿਆ ਹੁੰਦਾ।
ਮੰਮੀ ਫੋਨ ਨਹੀਂ ਨਾਲ ਰੱਖਦੀ ਆਪਦਾ। ਹਾਂ, ਸਾਡੇ ਕੋਲ ਹੈਗੇ ਆ ਫੋਨ। ਸਪੈਸ਼ਲ ਕਹਿੰਦੇ ਟਾਈ ਲੈਣ ਗਿਆ ਸੀ। ਹੋਰ ਸ਼ਾਹ ਜੀ ਕੀ ਮੰਮੀ?
ਇਹ ਫੁੱਲ ਝਾਕ 'ਚ ਬੈਠੇ ਜੇ ਕੁਝ ਖਾਣ ਨੂੰ ਨਹੀਂ ਲਿਆਇਓ। ਵੇਖ ਕਿਦਾਂ ਉਧਰ ਉਹਦੀ ਉਹ ਨਿਗਾਹ ਨਹੀਂ ਤੋੜਦਾ।
ਉਹਦੇ ਵੱਲ ਨਿਗਾਹ।
ਉਧਰ ਆ ਗਿਆ, ਆ ਗਿਆ ਰਾਸ਼ਨ।
ਮੇਰੀ ਆ ਕਾਲੇ ਵਾਲੀ ਨਿਗਾਹ
ਅਸੀਂ ਕਿਹੜਾ ਡਾਈਟ ਤੇ ਕਹਿ ਕੇ ਆਏ ਘਰੋਂ?
ਦੋ ਹੋਰ, ਇੱਕ ਹੋਰ, ਵਨ ਮੋਰ, ਦੋ ਜਾਣੇ ਆ। ਖਾਣ ਵੱਲੋਂ ਕੋਈ ਸੰਗ ਨਹੀਂ ਰੱਖਣੀ ਚੰਗਾ।
ਚੱਕ ਦੀ ਗਰੀਬੀ ਟਾਈਮ ਨਹੀਂ ਆ ਵੇਲਾ।
ਸੋਹਣੀਆਂ ਪਲੇਟਾਂ ਘੱਟ ਨਹੀਂ, ਪਲੇਟਾਂ ਘੱਟ ਨਹੀਂ ਆ,
ਇਹਨੇ ਪਾਉਣੀ ਧਰਨ, ਇਹ ਕਰਦਾ ਹੀ ਪੈਸੇ ਪੂਰੇ ਆਪਣੇ।
ਗੜਦੂਮਾ ਆ
ਬੰਦੇ ਚਾਰ ਬਹਿ ਗਏ, ਆਪਾਂ ਪਲੇਟਾਂ ਦੋ
ਇੱਕ ਪੈਸੇ ਪੂਰੇ ਕਰਨ ਵਾਲਾ ਵਿਆਹ ਤੇ ਹੀ ਆ।
ਲੈ। ਆ ਭਾਜੀ ਜੂਸ ਜਾਇ ਦਾ ਗੇੜਾ ਇਹਦੇ ਮੁੰਡੇ ਦੇ ਲਾਗੇ ਦਿੰਦਾ ਹੀ ਰਹਿਣਾ। ਰੰਗ ਤਾਂ ਨਹੀਂ ਗੋਰਾ ਹੋਣਾ, ਪਰ ਵੈਸੇ ਢਿੱਡ ਹੀ ਭਰਨਾ ਇਹਦਾ ਇਹਦੇ ਨਾਲ। ਆ ਵੇਖ ਕਿਉਂ ਪੋਲੇ ਜੇ ਚੱਕ ਹੀ ਲੈਂਦੇ, ਫੂਕਾ ਮਾਰ ਕੇ ਪੀਣਾ। ਚਾਹ ਲਿਆਂਦੀ ਆ। ਹਾਂ ਓਏ,
ਮਹਿੰਗਾ ਫਰੂਟ ਤਾਂ ਉੱਥੇ ਪਿਆ ਵਾ।
ਕੱਟ ਰਹੇ ਹਲੇ।
ਕੱਟ ਰਹੇ ਆ, ਕੱਟ ਦੋ।
ਹੂੰ
ਆਪਾਂ ਟਾਈਮ ਨਹੀਂ ਆ ਗਏ ਫਿਰ।
ਅੱਗੇ ਤਾਂ ਯਾਰ ਤੂੰ ਤੇਰੀ ਚੁਆਇਸ ਹੀ ਗਲਤ ਆ, ਢਿੱਡ ਦੇ ਹਿਸਾਬ ਨਾਲ ਚੁਆਇਸ ਆ।
ਅਸੀਂ ਜਾਣੇ ਉਹ ਫਰੂਟ ਵੀ ਖਾਈਦਾ ਹੁਣ ਜਿਹੜਾ ਰੈਗੂਲਰ ਮਿਲਦਾ ਹੋਵੇ। ਇਹ ਹੁਣ ਸਾਨੂੰ ਵਿਆਹਾਂ 'ਚ ਹੀ ਮਿਲਦਾ, ਉਦੋਂ ਬਾਅਦ ਮਿਲਦਾ ਨਹੀਂ ਕਿਤੇ।
ਐ ਐ ਲੈ ਲੈ ਕਿਉਂ?
ਅੱਜ ਤੇਰੇ ਸ਼ਗਨਾਂ ਦਾ ਦਿਨ ਆ, ਕਿਹੋ ਜਿਹਾ ਫੀਲ ਹੋ ਰਿਹਾ?
ਬਹੁਤ ਵਧੀਆ ਅੱਜ ਮੈਨੂੰ ਸ਼ਾ- ਨਹੀਂ ਭਾਜੀ, ਮੈਂ ਸ਼ੈਡ ਤੋਂ ਡਿੱਗ ਪਿਆ, ਸ਼ੈਡ ਤੋਂ।
ਮੱਥੇ ਤੇ ਗੋਲੀ ਵੱਜੀ? ਸ਼ਗਨ ਦਾ ਚਾਅ ਹੀ ਬੜਾ ਕਹਿੰਦੇ ਮੁੰਡੇ ਨੂੰ। ਫੋਟੋ ਸ਼ੂਟ, ਵਾਹ ਜੀ ਵਾਹ। ਇਹ ਇੱਥੇ ਰੱਖ। Smile please. Gaggu, ਉਹ ਰੂਮ ਦੇ ਬਾਹਰ ਖੜ, ਬ੍ਰਾਈਡਲ ਰੂਮ। ਕਹਿੰਦੇ ਕੋਚ ਸਾਹਿਬ ਹੋਣੀ ਆਪ ਸਟਾਲਾਂ ਤੇ ਪਹੁੰਚੇ ਹੋਣ ਨਹੀਂ ਖੈਰ।
ਭਾਜੀ ਪੰਜ ਸੌ ਸ਼ਗਨ ਪਾਇਆ ਪੂਰੇ ਦਾ ਕਰ ਲਈਏ।
ਮੱਛੀ ਨੇ ਆਪ ਕਹਿਣਾ ਕਿ ਭਾਜੀ ਬੱਸ ਕਰੋ।
ਮੱਛੀ ਨੇ ਕਹਿਣਾ ਮੈਨੂੰ ਸਮੁੰਦਰਾਂ ਸੱਟਦਾ ਤੁਸੀਂ, ਧੰਨਵਾਦ ਤੁਹਾਡਾ, ਐਡਾ ਵੱਡਾ ਸਮੁੰਦਰ ਦੇ ਵਿੱਚ ਸੱਟਿਆ ਸਾਨੂੰ।
ਐ ਇਹੋ ਜਿਹੇ ਸਮੁੰਦਰ 'ਚ ਸਿੱਟਣਾ ਕਿ ਉਹ ਤੋਂ ਬਾਹਰ ਹੀ ਨਹੀਂ ਨਿਕਲਿਆ ਜਾਣਾ।
ਇਹ ਕਿਸੇ ਦੀ ਨੌ ਤੀਰੋਂ ਘੱਟ ਆ। ਇਹ ਆਓ ਚੱਕ, ਆਓ ਚੱਕ। ਐ ਐ ਐ ਐ ਐ ਐ
ਮੈਂ ਕਿਹਾ ਦੱਸ ਦਈਏ, ਪੈਰਾਂ ਤੋਂ ਲੈ ਕੇ ਟਾਈ ਤੋਂ ਲੈ ਕੇ ਬਲੇਜ਼ਰ ਤੋਂ ਲੈ ਕੇ ਸ਼ਰਟ ਤੋਂ ਲੈ ਕੇ ਪੱਗ ਤੱਕ ਪੰਜਾਹ ਵੀ, ਹਾਂ, ਇੱਕ ਵੀ ਚੀਜ਼ ਆਪਦੀ ਨਹੀਂ, ਸਾਰਾ ਕੁਝ ਹੀ ਮੰਗਵਾ ਆ।
ਪੰਜਾਹ ਵੀ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।